ਬਿਲਕੁਲ, ਕਈ ਵਾਰੀ ਅਸੀਂ ਨਾ ਇੱਕ ਬੁਖਾਰ ਪਿੰਡਾਂ 'ਚ ਆਮ ਹੀ ਕਹਿੰਦੇ ਪੀਲੀਆ ਹੋ ਗਿਆ, ਤਾਂ ਉਸ ਸਮੇਂ ਅਸੀਂ ਵੀ ਕਈ ਵਾਰ ਦੇਖਿਆ ਹੈ, ਇੱਕ ਬਲਬ ਦੀ ਵਰਤੋਂ ਕੀਤੀ ਜਾਂਦੀ ਹੈ ਘਰੇ ਹੀ, ਮਤਲਬ ਤਜਰਬੇ ਕਰੇ ਜਾਂਦੇ ਨੇ। ਇਸ ਮੌਸਮ ਦੇ ਵਿੱਚ ਜਦੋਂ ਕੋਈ ਬੱਚੇ ਨਵ ਜੰਮਾ ਪੀਲੀਆ ਆਮ ਹੀ ਹੋ ਜਾਂਦਾ, ਤਾਂ ਉਹ ਜਿਹੜਾ ਬਲਬ ਹੁੰਦਾ ਹੈ ਜਾਂ ਉਹ ਸੇਕ ਹੁੰਦਾ, ਉਹ ਕਿੰਨਾ ਕੁ ਜ਼ਰੂਰੀ ਹੈਗਾ? ਉਹ ਵੀ ਇੱਕ ਮਤਲਬ ਟੈਂਪਰੇਚਰ ਦਾ ਵੀ ਇੱਕ ਕੰਟਰੋਲ ਕਰਨ ਦਾ ਵੀ ਇੱਕ ਹੁੰਦਾ ਨਾ ਵੀ ਨਾ।
ਪੀਲੀਏ ਦਾ ਟਰੀਟਮੈਂਟ ਕੀ ਹੈ? ਜਦੋਂ ਨਵਜਾਤ ਬੱਚੇ ਨੂੰ, ਹਰ ਬੱਚੇ ਨੂੰ ਪੀਲੀਆ ਹੋਣਾ ਹੈ, ਅਸੀਂ ਕਹਿੰਦੇ ਹਾਂ 100% ਹੁੰਦਾ ਹੈ ਜੀ, ਬਟ ਟਰੀਟਮੈਂਟ ਦੀ ਲੋੜ ਸਿਰਫ 10% ਬੱਚਿਆਂ ਨੂੰ ਪੈਂਦੀ ਹੈ। ਬਾਕੀ ਬੱਚੇ ਆਪਣੇ ਆਪ ਆਪਣੇ ਪੀਲੀਏ ਤੋਂ ਬਾਹਰ ਆ ਜਾਂਦੇ ਨੇ। ਬਾਡੀ ਦਾ ਮੈਕੈਨਿਜ਼ਮ ਹੀ ਕੁਛ ਇੱਦਾਂ ਦਾ ਹੈ। ਬਟ ਉਸ ਟਾਈਮ ਜਿਸ ਚੀਜ਼ ਦੀ ਬਹੁਤ ਜ਼ਰੂਰਤ ਹੈ, ਉਹ ਹੈ ਮਾਂ ਦੇ ਕੰਟੀਨਿਊਸ ਦੁੱਧ ਦੇਣ ਦੀ, ਤਾਂ ਕਿ ਦੁੱਧ ਦੀ ਸਪਲਾਈ ਬਣੀ ਰਹੇ ਤੇ ਹਾਈਡਰੇਸ਼ਨ ਮੇਨਟੇਨ ਰਹੇ। ਤੇ ਦੂਜੀ ਚੀਜ਼ ਹੈ, ਜੇ ਤੁਹਾਡਾ ਪੀਲੀਆ ਬਹੁਤ ਜ਼ਿਆਦਾ ਇੱਕ ਲੈਵਲ ਤੋਂ, ਥ੍ਰੈਸ਼ੋਲਡ ਤੋਂ ਜ਼ਿਆਦਾ ਆ ਗਿਆ, ਤਾਂ ਫਿਰ ਉਹਨੂੰ ਸਪੈਸ਼ਲ ਲਾਈਟ ਦੇ ਅੰਦਰ ਰੱਖਿਆ ਜਾਂਦਾ ਹੈ, ਜਿਹਨੂੰ ਕਿ ਅਸੀਂ ਫੋਟੋਥੈਰੇਪੀ ਕਹਿੰਦੇ ਹਾਂ। ਉਹਦਾ ਇੱਕ ਪਾਰਟਿਕੂਲਰ ਵੇਵਲੈਂਥ ਆਫ ਲਾਈਟ ਹੁੰਦੀ ਹੈ ਜੀ, 460 ਤੋਂ 680, 490 ਤੱਕ ਦੀ। ਉਸੇ ਵੇਵਲੈਂਥ ਦੀ ਲਾਈਟ ਹੈ ਜਿਹੜੀ ਸਕਿਨ ਦੇ ਵਿੱਚ ਜਾ ਕੇ ਤੇ ਉਸ ਪੀਲੀਏ ਨੂੰ ਚੇਂਜ ਕਰ ਦੇਗੀ, ਉਹਦੀ ਕੈਮੀਕਲ ਨੇਚਰ ਚੇਂਜ ਕਰ ਦੇਗੀ ਤੇ ਉਹ ਯੂਰਿਨ 'ਚ ਨਿਕਲ ਜਾਏਗਾ। ਬਟ then ਜੇ ਤੁਸੀਂ ਐਕਸਪੈਰੀਮੈਂਟ ਕਰ ਰਹੇ ਹੋ ਇਸ ਚੀਜ਼ ਨੂੰ ਕਿ ਤੁਸੀਂ ਬਹੁਤ ਹਾਈ ਵੋਲਟੇਜ ਵਾਲਾ ਬਲਬ ਲਾਤਾ ਤਾਂ ਕਿ ਗਰਮੈਸ਼ ਵੀ ਰਵੇ, because ਇਹ ਗੱਲ ਪਤਾ ਹੈ ਸ਼ਾਇਦ ਕਿ ਅਸੀਂ ਬਿਲਕੁਲ ਨੰਗਾ ਕਰਕੇ ਬੱਚੇ ਨੂੰ ਪਾਣਾ, ਉਹਨੂੰ ਕਵਰ ਕਰਨਾ ਹੈ, ਸਿਰਫ ਉਹਦਾ ਜੈਨਾਈਟਲ ਏਰੀਆ ਤੇ ਆਈਜ਼ ਕਵਰ ਕਰਨੀਆਂ ਨੇ। ਬਟ ਜੇ ਸਮਝ ਨਾਲ ਤੁਸੀਂ ਕੋਈ ਬਲਬ ਨਾਲ ਐਕਸਪੈਰੀਮੈਂਟ ਕਰ ਰਹੇ ਹੋ, ਉਹਦੇ ਉੱਪਰ ਕੋਈ ਨੀਲੇ ਰੰਗ ਦਾ ਕਪੜਾ ਲਾ ਕੇ ਜਾਂ ਕੋਈ ਪੋਲੀਥੀਨ ਲਾ ਕੇ, I think ਉਹ ਬਿਲਕੁਲ ਗਲਤ ਹੈ। ਇਹਦੇ ਨਾਲ ਆਪਣੇ ਬੱਚੇ ਨੂੰ ਨੁਕਸਾਨ ਹੋ ਸਕਦਾ ਹੈ, ਡੀਹਾਈਡਰੇਟ ਹੋ ਸਕਦਾ ਹੈ ਔਰ ਹੋ ਸਕਦਾ ਹੈ ਪੀਲੀਆ ਵੱਧ ਜੇ ਤੇ ਜਿਹਦੇ ਕਰਕੇ ਉਹਦੇ ਦਿਮਾਗ ਤੇ ਵੀ ਅਸਰ ਹੋ ਸਕਦਾ ਹੈ। ਸੋ ਮੇਰੀ ਰਾਏ ਹੈ ਕਿ ਇੱਦਾਂ ਦੇ ਕੋਈ ਵੀ ਐਕਸਪੈਰੀਮੈਂਟਸ ਜਿਹੜੇ ਕਿ ਟੈਕਨੀਕਲੀ ਬਿਲਕੁਲ ਗਲਤ ਨੇ, ਉਹ ਨਾ ਕੀਤੇ ਜਾਣ।
ਬਿਲਕੁਲ, ਕਈ ਵਾਰੀ ਅਸੀਂ ਨਾ ਇੱਕ ਬੁਖਾਰ ਪਿੰਡਾਂ 'ਚ ਆਮ ਹੀ ਕਹਿੰਦੇ ਪੀਲੀਆ ਹੋ ਗਿਆ, ਤਾਂ ਉਸ ਸਮੇਂ ਅਸੀਂ ਵੀ ਕਈ ਵਾਰ ਦੇਖਿਆ ਹੈ, ਇੱਕ ਬਲਬ ਦੀ ਵਰਤੋਂ ਕੀਤੀ ਜਾਂਦੀ ਹੈ ਘਰੇ ਹੀ, ਮਤਲਬ ਤਜਰਬੇ ਕਰੇ ਜਾਂਦੇ ਨੇ। ਇਸ ਮੌਸਮ ਦੇ ਵਿੱਚ ਜਦੋਂ ਕੋਈ ਬੱਚੇ ਨਵ ਜੰਮਾ ਪੀਲੀਆ ਆਮ ਹੀ ਹੋ ਜਾਂਦਾ, ਤਾਂ ਉਹ ਜਿਹੜਾ ਬਲਬ ਹੁੰਦਾ ਹੈ ਜਾਂ ਉਹ ਸੇਕ ਹੁੰਦਾ, ਉਹ ਕਿੰਨਾ ਕੁ ਜ਼ਰੂਰੀ ਹੈਗਾ? ਉਹ ਵੀ ਇੱਕ ਮਤਲਬ ਟੈਂਪਰੇਚਰ ਦਾ ਵੀ ਇੱਕ ਕੰਟਰੋਲ ਕਰਨ ਦਾ ਵੀ ਇੱਕ ਹੁੰਦਾ ਨਾ ਵੀ ਨਾ।
ਪੀਲੀਏ ਦਾ ਟਰੀਟਮੈਂਟ ਕੀ ਹੈ? ਜਦੋਂ ਨਵਜਾਤ ਬੱਚੇ ਨੂੰ, ਹਰ ਬੱਚੇ ਨੂੰ ਪੀਲੀਆ ਹੋਣਾ ਹੈ, ਅਸੀਂ ਕਹਿੰਦੇ ਹਾਂ 100% ਹੁੰਦਾ ਹੈ ਜੀ, ਬਟ ਟਰੀਟਮੈਂਟ ਦੀ ਲੋੜ ਸਿਰਫ 10% ਬੱਚਿਆਂ ਨੂੰ ਪੈਂਦੀ ਹੈ। ਬਾਕੀ ਬੱਚੇ ਆਪਣੇ ਆਪ ਆਪਣੇ ਪੀਲੀਏ ਤੋਂ ਬਾਹਰ ਆ ਜਾਂਦੇ ਨੇ। ਬਾਡੀ ਦਾ ਮੈਕੈਨਿਜ਼ਮ ਹੀ ਕੁਛ ਇੱਦਾਂ ਦਾ ਹੈ। ਬਟ ਉਸ ਟਾਈਮ ਜਿਸ ਚੀਜ਼ ਦੀ ਬਹੁਤ ਜ਼ਰੂਰਤ ਹੈ, ਉਹ ਹੈ ਮਾਂ ਦੇ ਕੰਟੀਨਿਊਸ ਦੁੱਧ ਦੇਣ ਦੀ, ਤਾਂ ਕਿ ਦੁੱਧ ਦੀ ਸਪਲਾਈ ਬਣੀ ਰਹੇ ਤੇ ਹਾਈਡਰੇਸ਼ਨ ਮੇਨਟੇਨ ਰਹੇ। ਤੇ ਦੂਜੀ ਚੀਜ਼ ਹੈ, ਜੇ ਤੁਹਾਡਾ ਪੀਲੀਆ ਬਹੁਤ ਜ਼ਿਆਦਾ ਇੱਕ ਲੈਵਲ ਤੋਂ, ਥ੍ਰੈਸ਼ੋਲਡ ਤੋਂ ਜ਼ਿਆਦਾ ਆ ਗਿਆ, ਤਾਂ ਫਿਰ ਉਹਨੂੰ ਸਪੈਸ਼ਲ ਲਾਈਟ ਦੇ ਅੰਦਰ ਰੱਖਿਆ ਜਾਂਦਾ ਹੈ, ਜਿਹਨੂੰ ਕਿ ਅਸੀਂ ਫੋਟੋਥੈਰੇਪੀ ਕਹਿੰਦੇ ਹਾਂ। ਉਹਦਾ ਇੱਕ ਪਾਰਟਿਕੂਲਰ ਵੇਵਲੈਂਥ ਆਫ ਲਾਈਟ ਹੁੰਦੀ ਹੈ ਜੀ, 460 ਤੋਂ 680, 490 ਤੱਕ ਦੀ। ਉਸੇ ਵੇਵਲੈਂਥ ਦੀ ਲਾਈਟ ਹੈ ਜਿਹੜੀ ਸਕਿਨ ਦੇ ਵਿੱਚ ਜਾ ਕੇ ਤੇ ਉਸ ਪੀਲੀਏ ਨੂੰ ਚੇਂਜ ਕਰ ਦੇਗੀ, ਉਹਦੀ ਕੈਮੀਕਲ ਨੇਚਰ ਚੇਂਜ ਕਰ ਦੇਗੀ ਤੇ ਉਹ ਯੂਰਿਨ 'ਚ ਨਿਕਲ ਜਾਏਗਾ।
ਬਟ then ਜੇ ਤੁਸੀਂ ਐਕਸਪੈਰੀਮੈਂਟ ਕਰ ਰਹੇ ਹੋ ਇਸ ਚੀਜ਼ ਨੂੰ ਕਿ ਤੁਸੀਂ ਬਹੁਤ ਹਾਈ ਵੋਲਟੇਜ ਵਾਲਾ ਬਲਬ ਲਾਤਾ ਤਾਂ ਕਿ ਗਰਮੈਸ਼ ਵੀ ਰਵੇ, because ਇਹ ਗੱਲ ਪਤਾ ਹੈ ਸ਼ਾਇਦ ਕਿ ਅਸੀਂ ਬਿਲਕੁਲ ਨੰਗਾ ਕਰਕੇ ਬੱਚੇ ਨੂੰ ਪਾਣਾ, ਉਹਨੂੰ ਕਵਰ ਕਰਨਾ ਹੈ, ਸਿਰਫ ਉਹਦਾ ਜੈਨਾਈਟਲ ਏਰੀਆ ਤੇ ਆਈਜ਼ ਕਵਰ ਕਰਨੀਆਂ ਨੇ। ਬਟ ਜੇ ਸਮਝ ਨਾਲ ਤੁਸੀਂ ਕੋਈ ਬਲਬ ਨਾਲ ਐਕਸਪੈਰੀਮੈਂਟ ਕਰ ਰਹੇ ਹੋ, ਉਹਦੇ ਉੱਪਰ ਕੋਈ ਨੀਲੇ ਰੰਗ ਦਾ ਕਪੜਾ ਲਾ ਕੇ ਜਾਂ ਕੋਈ ਪੋਲੀਥੀਨ ਲਾ ਕੇ, I think ਉਹ ਬਿਲਕੁਲ ਗਲਤ ਹੈ। ਇਹਦੇ ਨਾਲ ਆਪਣੇ ਬੱਚੇ ਨੂੰ ਨੁਕਸਾਨ ਹੋ ਸਕਦਾ ਹੈ, ਡੀਹਾਈਡਰੇਟ ਹੋ ਸਕਦਾ ਹੈ ਔਰ ਹੋ ਸਕਦਾ ਹੈ ਪੀਲੀਆ ਵੱਧ ਜੇ ਤੇ ਜਿਹਦੇ ਕਰਕੇ ਉਹਦੇ ਦਿਮਾਗ ਤੇ ਵੀ ਅਸਰ ਹੋ ਸਕਦਾ ਹੈ। ਸੋ ਮੇਰੀ ਰਾਏ ਹੈ ਕਿ ਇਦਾਂ ਦੇ ਕੋਈ ਵੀ ਐਕਸਪੈਰੀਮੈਂਟਸ ਜਿਹੜੇ ਕਿ ਟੈਕਨੀਕਲੀ ਬਿਲਕੁਲ ਗਲਤ ਨੇ, ਉਹ ਨਾ ਕੀਤੇ ਜਾਣ।